ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। ਅੱਜ ਸੀ ਸਾਡੇ ਪਿੰਡ ਚੌਥੀ ਪ੍ਰਭਾਤ ਫੇਰੀ ਤੇ ਪਹਿਲਾਂ ਗੁਰੂ ਘਰ ਵਿੱਚ ਮੱਥਾ ਟੇਕ ਕੇ ਤੇ ਫਿਰ ਆਪਾਂ ਪਹੁੰਚ ਗਏ ਜੀ ਉੱਚੇ ਵਾਲੇ ਅੱਡੇ ਤੇ। ਤੇ ਤੁਸੀਂ ਵੀ ਸਰਵਣ ਕਰੋ ਸ਼ਬਦ ਗੁਰਬਾਣੀ ਦਾ ਕੀਰਤਨ। ਅੱਜ ਸੀਗੀ ਤਿੰਨ ਜਗ੍ਹਾ ਤੇ ਚਾਹ ਪਾਣੀ ਦਾ ਪ੍ਰਬੰਧ। ਕਰੋ ਜੀ ਸਰਵਣ ਸ਼ਬਦ ਕੀਰਤਨ। ਚਾਹ ਪੀ ਕੇ ਪਹੁੰਚ ਗਏ ਜੀ ਦੂਜੇ ਪੜਾਅ ਦੇ ਉੱਤੇ ਤੇ ਹੁਣ ਇੱਥੇ ਵੀ ਲੱਗੇਗੀ ਸ਼ਬਦ ਚੌਂਕੀ, ਸਰਵਣ ਕਰੋ ਜੀ। ਵਾਹਿਗੁਰੂ।
ਗਠੜੀ ਚੰਗਾ ਕੰਮ ਕੋਈ ਨਾ ਕੀਤਾ, ਕਾਹਦੀ ਬੰਨਾ ਗਠੜੀ।
ਉਹ ਚੰਗਾ ਕੰਮ ਕੋਈ ਨਾ ਕੀਤਾ, ਕਾਹਦੀ ਬੰਨਾ ਗਠੜੀ। ਚੰਗਾ ਕੰਮ ਕੋਈ ਨਾ ਕੀਤਾ, ਕਾਹਦੀ ਬੰਨਾ ਗਠੜੀ।
ਉਹ ਸਤਿਗੁਰ ਲੈਣ ਮੈਨੂੰ ਆ ਗਏ, ਕਹਿੰਦੇ ਬੰਨ ਗਠੜੀ। ਸਤਿਗੁਰ ਲੈਣ ਮੈਨੂੰ ਆ ਗਏ, ਕਹਿੰਦੇ ਬੰਨ ਗਠੜੀ।
ਉਹ ਸਤਿਗੁਰ ਲੈਣ ਮੈਨੂੰ ਆ ਗਏ, ਕਹਿੰਦੇ ਬੰਨ ਗਠੜੀ। ਉਹ ਸਤਿਗੁਰ ਲੈਣ ਮੈਨੂੰ ਆ ਗਏ, ਕਹਿੰਦੇ ਬੰਨ ਗਠੜੀ।
ਉਹ ਸਤਿਗੁਰ ਲੈਣ ਮੈਨੂੰ ਆ ਗਏ, ਕਹਿੰਦੇ ਬੰਨ ਗਠੜੀ। ਸਤਿਗੁਰ ਲੈਣ ਮੈਨੂੰ ਆ ਗਏ, ਕਹਿੰਦੇ ਬੰਨ ਗਠੜੀ।
ਸਤਿਗੁਰ ਲੈਣ ਮੈਨੂੰ ਆ ਗਏ, ਕਹਿੰਦੇ ਬੰਨ ਗਠੜੀ। ਉਹ ਸਤਿਗੁਰ ਲੈਣ ਮੈਨੂੰ ਆ ਗਏ, ਕਹਿੰਦੇ ਬੰਨ ਗਠੜੀ।
ਫੁੱਲਾਂ ਦੀ ਵਰਖਾ ਲਾਈ ਸਤਿਗੁਰ ਨੇ, ਫੁੱਲਾਂ ਦੀ ਵਰਖਾ ਲਾਈ। ਫੁੱਲਾਂ ਦੀ ਵਰਖਾ ਲਾਈ ਸਤਿਗੁਰ ਨੇ, ਫੁੱਲਾਂ ਦੀ ਵਰਖਾ ਲਾਈ।
ਫੁੱਲਾਂ ਦੀ ਵਰਖਾ ਲਾਈ ਸਤਿਗੁਰ ਨੇ, ਫੁੱਲਾਂ ਦੀ ਵਰਖਾ ਲਾਈ। ਫੁੱਲਾਂ ਦੀ ਵਰਖਾ ਲਾਈ ਸਤਿਗੁਰ ਨੇ, ਫੁੱਲਾਂ ਦੀ ਵਰਖਾ ਲਾਈ।
ਫੁੱਲਾਂ ਦੀ ਵਰਖਾ ਲਾਈ ਸਤਿਗੁਰ ਨੇ, ਫੁੱਲਾਂ ਦੀ ਵਰਖਾ ਲਾਈ। ਫੁੱਲਾਂ ਦੀ ਵਰਖਾ ਲਾਈ ਸਤਿਗੁਰ ਨੇ, ਫੁੱਲਾਂ ਦੀ ਵਰਖਾ ਲਾਈ।
ਫੁੱਲਾਂ ਦੀ ਵਰਖਾ ਲਾਈ ਸਤਿਗੁਰ ਨੇ, ਫੁੱਲਾਂ ਦੀ ਵਰਖਾ ਲਾਈ। ਫੁੱਲਾਂ ਦੀ ਵਰਖਾ
ਸਤਿਗੁਰ ਨੇ ਫੁੱਲਾਂ ਦੀ ਵਰਖਾ ਲਾਈ। ਜਿਸ ਮਿੱਟੀ ਦੇ ਭਾਂਡੇ ਵਰਦੇ, ਜਿਸ ਮਿੱਟੀ ਦੇ ਭਾਂਡੇ ਵਰਦੇ।
ਤੇਰੇ ਸੇਵਕਾਂ ਦੀ ਸੇਵਾ, ਸੇਵਕਾਂ ਦੀ ਸੇਵਾ, ਤੇਰੇ ਸੇਵਕਾਂ ਦੀ ਸੇਵਾ। ਹੋਵੇ ਮਨਜ਼ੂਰ ਤੇਰੇ ਸੇਵਕਾਂ ਦੀ ਸੇਵਾ, ਹੋਵੇ ਮਨਜ਼ੂਰ ਤੇਰੇ ਸੇਵਕਾਂ ਦੀ ਸੇਵਾ। ਤੂੰ ਐਸਾ।
ਸਤਿਗੁਰੂ ਨਾਨਕ ਸਭ ਤੇ ਵੱਡਾ ਸਤਿਗੁਰੂ ਨਾਨਕ।
ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ।
ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ।
ਜਿਸ ਕੇ ਸਿਰ ਉਪਰ ਤੂੰ ਸੁਆਮੀ, ਜਿਸ ਕੇ ਸਿਰ ਉਪਰ ਤੂੰ ਸੁਆਮੀ,
ਜਿਸ ਕੇ ਸਿਰ ਉਪਰ ਤੂੰ ਸੁਆਮੀ, ਜਿਸ ਕੇ ਸਿਰ ਉਪਰ ਤੂੰ ਸੁਆਮੀ,
ਜਿਸ ਕੇ ਸਿਰ ਉਪਰ ਤੂੰ ਸੁਆਮੀ, ਜਿਸ ਕੇ ਸਿਰ ਉਪਰ ਤੂੰ ਸੁਆਮੀ।
ਜਿਸ ਕੇ ਸਿਰ ਉਪਰ ਤੂੰ ਸੁਆਮੀ, ਜਿਸ ਕੇ ਸਿਰ ਉਪਰ ਤੂੰ ਸੁਆਮੀ।
ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ।
ਪਾਓ ਭਗਤ ਦਾ ਭੁੱਖਾ, ਗੁਰੂ ਜੀ ਮੇਰਾ ਪਾਓ ਭਗਤ ਦਾ ਭੁੱਖਾ, ਗੁਰੂ ਜੀ ਮੇਰਾ ਪਾਓ ਭਗਤ ਦਾ ਭੁੱਖਾ, ਗੁਰੂ ਜੀ ਮੇਰਾ ਪਾਓ ਭਗਤ ਦਾ ਭੁੱਖਾ।
ਆਇਆ ਸੁਣਿਆ ਬੀਦਰ ਦੇ, ਆਇਆ ਸੁਣਿਆ ਬੀਦਰ ਦੇ,
ਆਇਆ ਸੁਣਿਆ ਵੀ ਦਰਦੇ, ਆਇਆ ਸੁਣ ਦੇ ਦਰਦੇ,
ਆਇਆ ਸੁਣਿਆ ਬੀਦਰ ਦੇ, ਆਇਆ ਸੁਣਿਆ ਬੀਦਰ ਦੇ,
ਆਇਆ ਸੁਣਿਆ ਵੀ ਦਰਦੇ, ਆਇਆ ਸੁਣ ਦਰਦੇ।
ਬੋਲੇ ਦੁਰਜੋਧਨ ਹੋਏ ਰੁੱਖਾ, ਸਤਿਗੁਰ ਮੇਰਾ ਪਾਓ ਭਗਤ ਦਾ ਭੁੱਖਾ, ਗੁਰੂ ਜੀ ਮੇਰਾ ਪਾਓ ਭਗਤ ਦਾ ਭੁੱਖਾ,
ਗੁਰੂ ਜੀ ਮੇਰਾ ਪਾਓ ਭਗਤ।
ਬੁਲਾਇਓ ਝੂਠੀ ਜਾਏ ਬੁਲਾਇਓ, ਝੂਠੀ ਜਾਏ ਬੁਲਾਇਓ, ਝੂਠੀ ਜਾਏ ਬੁਲਾਏ। ਸਭਨਾ ਦੇ ਜੀ ਅੰਦਰ ਸੁਖਾ, ਗੁਰੂ ਤਾਂ ਮੇਰਾ ਪਾਓ ਭਗਤ ਦਾ ਭੁੱਖਾ, ਗੁਰੂ ਤਾਂ ਮੇਰਾ ਪਾਓ ਭਗਤ ਦਾ ਭੁੱਖਾ। ਗੁਰੂ ਜੀ ਮੇਰਾ ਪਾਓ ਭਗਤ ਦਾ ਭੁੱਖਾ, ਗੁਰੂ ਜੀ ਮੇਰਾ ਪਾਓ ਭਗਤ ਦਾ ਭੁੱਖਾ।
ਹੱਸ ਬੋਲੇ ਭਗਵਾਨ ਜੀ, ਹੱਸ ਬੋਲੇ ਭਗਵਾਨ ਜੀ।
ਆਪਣਾ ਦਾਸ ਹਰਿ ਆਪ ਉਬਾਰਿਆ, ਆਪਣਾ ਦਾਸ ਹਰਿ ਆਪ। ਆਪਣਾ ਦਾਸ ਹਰਿ ਆਪ ਉਬਾਰਿਆ, ਆਪਣਾ ਦਾਸ ਹਰਿ ਆਪ ਉਬਾਰਿਆ, ਆਪਣਾ ਦਾਸ ਹਰਿ ਆਪ ਉਬਾਰਿਆ। ਨਾਨਕ ਨਾਮ ਆਧਾਰਾ, ਮੇਰਾ ਵੈਦ ਗੁਰੂ ਗੋਬਿੰਦਾ। ਨਾਨਕ ਨਾਮ ਆਧਾਰਾ, ਮੇਰਾ ਵੈਦ ਗੁਰੂ ਗੋਬਿੰਦਾ।
ਆਪਣੀ ਰਹਿਮਤ ਦੇ ਪਾਤਰ ਬਣਾਉਂਦੇ ਹੋਏ ਘਰ ਵਿੱਚ ਸੁੱਖ, ਆਨੰਦ, ਖੁਸ਼ੀਆਂ ਖੇੜੇ, ਬੱਚਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸੋ ਅਮਰੀਕ ਸਿੰਘ ਵੱਲੋਂ ਵੀ ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਿ ਆਪ ਜੀ ਪਰਮ ਤੇ ਜਾ ਕੇ ਪ੍ਰਭਾਤ ਫੇਰੀ ਵਿੱਚ ਸ਼ਾਮਲ ਹੋ ਕੇ ਉਹਨਾਂ ਦੇ ਘਰ ਦੇ ਵਿਖੇ ਸੋ ਆਪ ਦੇ ਚਰਨ ਪਏ ਹਨ ਤੇ ਸ਼ਬਦ ਚੌਕੀ ਲੱਗੀ ਹੈ, ਗੁਰਬਾਣੀ ਪੜ੍ਹ ਹੋਈ ਹੈ। ਤੇ ਜਿੱਥੇ ਗੁਰਬਾਣੀ ਪੜ੍ਹ ਹੋ ਜਾਂਦੀ ਹੈ, ਉਹ ਘਰ ਸੋਭਨੀਕ ਸੁਹਾਵਣਾ ਹੋ ਜਾਂਦਾ ਹੈ। ਸੋ ਸਤਿਗੁਰੂ ਪਾਤਸ਼ਾਹ ਦੀ ਅਪਾਰ ਅਪਾਰ ਬਖਸ਼ਿਸ਼ ਰਹਿਮਤ ਇਹਨਾਂ ਦੇ ਸਿਰ ਤੇ ਹੋਵੇ। ਸੋ ਬਹੁਤ ਬਹੁਤ ਧੰਨਵਾਦ। ਚਾਹ ਪਾਣੀ ਵਰਤ ਚੁੱਕਾ ਹੈ, ਛਕ ਕੇ ਛਕੋ ਬੜੇ ਪਿਆਰ ਪ੍ਰੇਮ ਨਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਦੇ ਨਾ ਤੁਸੀਂ ਡੋਲਿਆ ਕਰੋ, ਰੱਖ ਕੇ ਭਰੋਸਾ ਗੁਰੂ ਨਾਨਕ ਦਾ, ਕਦੇ ਨਾ ਤੁਸੀਂ ਡੋਲਿਆ ਕਰੋ, ਕਦੇ ਨਾ ਤੁਸੀਂ ਡੋਲਿਆ ਕਰੋ। ਕਦੇ ਨਾ, ਕਦੇ ਨਾ ਤੁਸੀਂ ਡੋਲਿਆ ਕਰੋ, ਕਦੇ ਨਾ, ਕਦੇ ਨਾ ਤੁਸੀਂ ਡੋਲਿਆ ਕਰੋ।
ਉਹ ਉੱਥੋਂ ਤੇਰੀ ਕਾਪੀ ਫੜ ਕੇ ਕਈ ਬੰਦੇ ਚ।
ਤੁਸੀਂ ਰੱਖ ਕੇ ਭਰੋਸਾ ਗੁਰੂ ਨਾਨਕ
ਕਦੇ ਨਾ ਤੁਸੀਂ ਡੋਲਿਆ ਕਰੋ, ਕਦੇ ਨਾ ਤੁਸੀਂ ਡੋਲਿਆ ਕਰੋ। ਰੱਖ ਕੇ ਭਰੋਸਾ ਗੁਰੂ ਨਾਨਕ ਦਾ।
ਉਸ ਤੋਂ ਬਾਅਦ ਬਾਬਾ ਜੀ ਨੇ ਲਿਆ ਹੁਕਮਨਾਮਾ ਅਤੇ ਉਸ ਤੋਂ ਬਾਅਦ ਆਪਾਂ ਪਹੁੰਚ ਗਏ ਜੀ ਬੰਗਿਆਂ ਮੰਡੀ ਦੇ ਵਿੱਚ ਜਾਣਾ ਸੀਗਾ ਅਤੇ ਆਪਾਂ ਮੋਟਰਸਾਈਕਲ ਕੀਤਾ ਗਰਮ ਅਤੇ ਆਪਾਂ ਪਹੁੰਚਣਾ ਸੀਗਾ ਬੰਗਿਆਂ ਮੰਡੀ। ਧੁੰਦ ਬਹੁਤ ਪੈ ਚੁੱਕੀ ਸੀਗੀ, ਇਸ ਕਰਕੇ ਮੈਂ ਅਤੇ ਚਾਚਾ ਜੀ ਘਰ ਪਹੁੰਚ ਗਏ। ਆਪਾਂ ਸਿੱਧੇ ਪਹੁੰਚ ਗਏ ਮੰਡੀ ਬੰਗਿਆਂ। ਸਮਾਨ ਲੈਣਾ ਸੀਗਾ, ਟਮਾਟਰ, ਗੋਭੀ ਅਤੇ ਮਿਰਚਾਂ। ਇਹ ਸਾਡਾ ਪੁਰਾਣਾ ਅੰਕਲ ਹਲਵਾਈ ਸੀਗਾ ਅਤੇ ਸਮਾਨ ਬਹੁਤ ਸੀਗਾ ਲੈਣੇ ਵਾਲਾ, ਵਿੱਚ ਹੀ ਆਲੂ, ਪਿਆਜ਼ ਵਗੈਰਾ ਸਾਰਾ ਕੁਛ। ਅਤੇ ਉਹ ਲੈਣ ਲਈ ਆਪਾਂ ਫਿਰ ਮੰਡੀ ਬੰਗਿਆਂ ਦੇ ਵਿੱਚ ਸਾਨੂੰ ਜਾਣਾ ਪਿਆ। ਠੰਡ ਦੇ ਨਾਲ ਧੁੰਦ ਵੀ ਜ਼ਿਆਦਾ ਸੀਗੀ। ਫਿਰ ਆਪਾਂ ਵਾਪਸ ਆਏ ਤਾਂ ਗੁਰਦੁਆਰਾ ਸਾਹਿਬ ਆ ਕੇ ਸਿੰਘਾਂ ਨੂੰ ਛਕਾਇਆ ਲੰਗਰ ਅਤੇ ਨਾਲੇ ਕੀਤੀ ਸੇਵਾ ਅਤੇ ਨਾਲੇ ਖਾਧੇ ਆਲੂ ਵਾਲੇ ਪਰੌਂਠੇ। ਆਪ ਖਾ ਕੇ ਪਰੌਂਠੇ ਅਤੇ ਆਪਾਂ ਫਿਰ ਨਹਾ ਧੋ ਕੇ ਅਤੇ ਕੰਮ ਕੁੰਮ ਨਿਬੇੜ ਕੇ ਅਤੇ ਆਪਾਂ ਤੁਰ ਪਏ ਸ਼ਹਿਰ ਨੂੰ। ਆਪਾਂ ਜਾਣਾ ਸੀਗਾ ਕੰਮ 'ਤੇ ਅਤੇ ਕੰਮ 'ਤੇ ਪਹੁੰਚ ਕੇ ਪਹਿਲਾਂ ਆਪਾਂ ਗਏ ਗੁਰੂ ਘਰ ਮੱਥਾ ਟੇਕਣ। ਉਸ ਤੋਂ ਬਾਅਦ ਪੀਣ ਗਏ ਚਾਹ। ਸਾਡੇ ਮਿੱਤਰ ਆਏ ਸੀਗੇ, ਉਹਨਾਂ ਦੇ ਨਾਲ ਪਹੁੰਚ ਗਏ ਜੀ ਆਪਾਂ ਆਪਣਾ ਚਾਏ ਵਾਲੇ ਦੇ। ਅਤੇ ਮੁੰਡੇ ਕਹਿੰਦੇ ਚਾਹ ਬੜੀ ਸਵਾਦ ਆ। ਮੈਂ ਕਿਹਾ ਚਾਹ ਪੀਓ ਅਤੇ ਹਨੇਰੀ ਹੋ ਜਾਓ ਬਾਈ ਓਏ, ਆਪਾਂ ਵੀ ਆਪਣਾ ਕੰਮ ਕਰਨਾ ਵਾ। ਉਸ ਤੋਂ ਬਾਅਦ ਆਪਾਂ ਪਹੁੰਚ ਗਏ ਜੀ ਪ੍ਰੀਤ ਟਰੈਵਲ 'ਤੇ ਅਤੇ ਆਪਾਂ ਚਾਚਾ ਮੂਹਰੇ ਜਾ ਰਿਹਾ ਸੀ ਉੜਿਆ। ਉਹ ਮੈਂ ਕਿਹਾ ਚਾਚਾ ਕਿੱਥੇ ਚੱਲਣਾ? ਉਹ ਕਹਿੰਦਾ ਯਾਰ ਸਮਾਨ ਲੈ ਕੇ ਆਏ ਆ। ਮੈਂ ਕਿਹਾ ਚਲੋ ਠੀਕ ਆ। ਅਤੇ ਆਪਣੇ ਫੋਨ 'ਤੇ ਟੁੱਟ ਗਿਆ ਸੀ ਲੈਂਜ ਅਤੇ ਗਾਰਡ। ਆਪਾਂ ਪਹੁੰਚ ਗਏ ਜੀ ਆਈ ਜਾਨ, ਉਹਨਾਂ ਤੋਂ ਪਵਾਇਆ ਗਾਰਡ ਅਤੇ ਲੈਂਜ ਅਤੇ ਲਿਆ ਨਵਾਂ ਕਵਰ ਅਤੇ ਆਪਾਂ ਪਹੁੰਚ ਗਏ ਫਿਰ ਆਪਣੀ ਦੁਕਾਨ 'ਤੇ ਅਤੇ ਕੰਮ ਹੋ ਗਿਆ ਜੀ ਸ਼ੁਰੂ। ਚੈੱਕ ਲਓ ਵੀ, ਆ ਜਾਓ ਵੀ ਕੁਲਫੀ, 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 ਕੁਲਫੀ ਵਾਲੇ ਭਾਈ ਆ ਜਾਓ ਬਈ। ਅਤੇ ਮੁੰਡਾ ਆਪਣਾ ਆ ਗਿਆ ਤਲਵਿੰਦਰ ਸਿੰਘ, ਕਹਿੰਦਾ ਯਾਰ ਭਾਜੀ ਕਿੱਥੋਂ ਆਏ ਆ? ਮੈਂ ਕਿਹਾ ਕਿਤੇ ਨਹੀਂ, ਇੱਥੇ ਹੀ ਸੀਗੇ ਭਰਾ। ਉਹ ਤੋਂ ਬਾਅਦ ਆਪਾਂ ਸ਼ਾਮ ਨੂੰ ਆਏ ਘਰੇ। ਘਰੇ ਆ ਕੇ ਅਤੇ ਪਹਿਲਾਂ ਟੇਕਿਆ ਗੁਰੂ ਘਰ ਮੱਥਾ। ਮੱਥਾ ਟੇਕਣ ਤੋਂ ਬਾਅਦ ਗੁਰਬਾਣੀ ਸੁਣ ਕੇ ਅਤੇ ਆਪਾਂ ਪਹੁੰਚ ਗਏ ਜੀ ਲੰਗਰ ਹਾਲ ਦੇ ਵਿੱਚ। ਹੁਣ ਸਾਡਾ ਦੋ ਤਿੰਨ ਦਿਨ ਦਾ ਲੰਗਰ ਜਿਹੜਾ ਤੁਹਾਨੂੰ ਪਤਾ ਹੀ ਹੈ ਗੁਰਦੁਆਰੇ ਹੀ ਚੱਲਣਾ। ਹਾਂ ਜੀ। ਅਤੇ ਲੰਗਰ ਛਕ ਕੇ ਪਹਿਲਾਂ ਸੇਵਾ ਕੀਤੀ, ਸਾਰਿਆਂ ਨੇ ਲੰਗਰ ਛਕਾਇਆ। ਲੰਗਰ ਛਕਾ ਕੇ ਅਤੇ ਫਿਰ ਨਾਲ ਦੀ ਨਾਲ ਸਾਰਿਆਂ ਨੂੰ ਛਕਾ ਕੇ ਲੰਗਰ ਅਤੇ ਆਪ ਛਕ ਕੇ ਅਤੇ ਆਪਾਂ ਆ ਗਏ ਜੀ ਘਰ ਨੂੰ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ 'ਚ। ਤੁਸੀਂ ਵੀ ਲੰਗਰ ਛਕ ਕੇ ਅਤੇ ਸੌਂ ਜਾਓ, ਉੱਠ ਕੇ ਚਾਹ ਪੀ ਲਓ ਓਏ।